ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕੋ ਤੇ ਸੈੱਟ ਹੀ ਹੈਗਾ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਨੌ ਕੁ ਵਜੇ। ਅੱਜ ਟਾਈਮ ਨਾਲ ਉੱਠ ਖੜਿਆ, ਘੰਟਾ ਪਹਿਲਾਂ ਉੱਠ ਖੜਿਆ ਅੱਜ ਮੈਂ। ਤੇ ਚੱਕਰ ਕਾ ਰੋਟੀ ਮੈਂ ਫੜਾਉਣੀ ਸੀ ਖੇਤ, ਨਹੀਂ ਤਾਂ ਸਾਡਾ ਕੋਈ ਹਿਸਾਬ ਲੈ ਜਾਂਦਾ, ਘਰੇ ਕਾਰ ਹੈ ਨਹੀਂ, ਤਾਂ ਕਰਕੇ ਤੇ ਮੈਨੂੰ ਫੜਾਉਣੀ ਪਊਗੀ। ਤੇ ਓਕੇ ਬ్రో, ਬਸ ਠੀਕ ਆ। ਬਾਬਾ ਫਿਰਦਾ ਹੈਗਾ ਕੰਮ ਤੇ ਅੱਜ ਕੱਲ੍ਹ ਆਇਆ। ਲੱਸੀ ਆ ਗਈ, ਰੋਟੀ ਆ ਗਈ ਤੇ ਬਾਬੇ ਨੂੰ ਫੜਾ ਚਲੀਏ। ਉਹ ਕਿੱਲੇ ਚ ਕੱਢੀ ਇਧਰੋਂ ਤਾਂ ਵੀ ਵਧੀਆ ਬਣ ਗਿਆ ਝੋਨਾ, ਦੇਖੋ ਫਰਕ ਪੈ ਗਿਆ ਪੂਰਾ। ਹੁਣ ਤਾਂ ਝੋਨੇ ਨੇ ਗਰੋਥ ਵੀ ਕਰ ਲਈ ਤੇ ਘਾਹ ਵੀ ਹੈ ਨਹੀਂ ਝੋਨੇ 'ਚ। ਤੇ ਠੀਕ ਆ, ਚੱਲਦੇ ਆ ਘਰੇ, ਨਾਲ ਦੇਖਦੇ ਆ ਕਬੂਤਰ ਕਬੂਤਰ ਡਾਉਣ ਲਿਓ, ਰੋਟੀ ਪਾਣੀ ਕਰਦੇ ਆ ਸਾਰਾ ਕੁਝ ਸ਼ੇਅਰ ਤੁਹਾਡੇ ਨਾਲ। ਹਾਂਜੀ, ਇੱਧਰਲੇ ਖੇਤ ਪਹੁੰਚ ਗਏ ਜੀ। ਮੇਰਾ ਲਾਈਟ ਚੱਲੀ ਜਾਂਦੀ ਆ, ਮੈਂ ਵੀ ਮੋਟਰ ਮਾਟਰ ਛੱਡਿਆ ਅੱਗੇ। ਓਏ ਹੋਏ, ਸਰੀਰ ਨਹੀਂ ਯਾਰ ਕੰਮ ਕਰਦੇ ਤੜਕੋ ਤੜਕੀ ਯਾਰ। ਰਾਤ ਬੜਾ ਫੁੱਦੂ ਲੱਗਿਆ, ਸੌਂ ਲੱਗਿਆ। ਪਹਿਲੀ ਗੱਲ ਤੁਸੀਂ ਐਂ ਕਰੋ, ਪਬਜੀ ਚੈੱਕ ਕਰਨਾ। ਪਹਿਲਾਂ ਮੇਰਾ ਸੀ ਨਾ ਗੇਮਿੰਗ ਚੈਨਲ ਖੋਲਣ ਦੀ, ਕਿਉਂਕਿ ਆਪਾਂ ਵੀ ਓਲਡ ਨਹੀਂ, ਓਲਡੈਸਟ ਪਲੇਅਰ ਆ ਪਬਜੀ ਦੇ। ਜਦੋਂ ਦੀ ਆਈ ਉਦੋਂ ਦੇ ਹੀ ਆਪਾਂ ਲਗਭਗ, ਤੇ ਖੇਡੀ ਪੂਰੀ ਸਿਰੇ ਲਾ ਗਈ ਹੈ। ਹੁਣ ਆਪਾਂ B G M I ਚ ਨਵੀਂ ਆਈਡੀ ਬਣਾਈ ਸੀ ਆਪਣੀ, ਗਲੋਬਲ ਚ ਆਈਡੀ ਪਈ ਆ ਪੀਬੀ ਮਨਪ੍ਰੀਤ, ਦੇਖ ਲਿਓ ਭਾਂ ਦੀ। ਤੇ B G M ਚ B G M I ਚ ਆਪਾਂ ਨਵੀਂ ਆਈਡੀ ਬਣਾਈ ਪਈ ਹੈ ਨਾ। ਉਹਦੇ ਚ ਪਹਿਲੀ ਗੱਲ ਤਾਂ ਸਰਵਾਈਵਲ ਰੈਂਕਿੰਗ ਚ ਦੇਖ ਲਿਓ ਜਾ ਕੇ, ਮੁਕਤਸਰ ਜ਼ਿਲ੍ਹੇ ਦੀ ਸਾਰੇ ਚ ਲੀਡਰ ਬੋਰਡ ਤੇ ਬੈਠਾ ਕਿ ਦਸਵੇਂ ਨੰਬਰ ਤੇ, ਦੂਜੇ ਦੂਜੇ ਤੀਜੇ, ਚੌਥੇ, ਪੰਜਵੇਂ, ਦਸਵੇਂ, ਗਿਆਰ੍ਹਵੇਂ, ਬਾਰ੍ਹਵੇਂ ਇੱਥੇ ਬੈਠਾ ਸਾਰੇ ਹਨਾ। ਟੋਟਲ ਡੈਮੇਜ ਵਗੈਰਾ, gun leader, long shot, middle man, ਸਾਰੇ ਕਿਤੇ ਬੈਠੇ ਆਪਾਂ ਉੱਥੇ ਮਦਰ ਬੋਰਡ ਤੇ, ਲੀਡਰ ਬੋਰਡ ਤੇ, ਹੱਚ ਭੁੱਲ ਗਿਆ, ਠੀਕ ਹੈ ਕਿ ਨਹੀਂ? ਤੇ ਕੌਂਕਰਰ ਵੀ ਹੋਣ ਵਾਲਾ ਹੀ ਸੀਗਾ, ਪੂਰਾ ਫੁੱਲ ਰਸ਼ ਖੇਡ ਕੇ ਛੇ ਸੱਤ ਦੀ ਕਿਹੜੀ ਨਾਲ ਕੌਂਕਰਰ ਹੋਣ ਵਾਲਾ ਸੀਗਾ। ਟੌਪ ਇੱਕ ਪਰਸੈਂਟ ਚ ਆਈ ਜਾਂਦਾ ਸੀ ਰਾਤ। ਮੈਂ ਰਾਤ ਐਡਾ ਫੁੱਦੂ ਲੱਗਿਆ, ਲਾਸਟ ਮੈਚ ਲਾਇਆ ਬਈ, ਜਿਹੜੀ ਮਾਈਨਸ ਲੱਗੀ ਨਾ, ਮਾਈਨਸ ਉਨਤਾਲੀ ਮਾਈਨਸ ਲੱਗੀ, ਉਨਤਾਲੀ, ਮਾਣ ਹੀ ਟੁੱਟਿਆ ਰਾਤ ਉਦੋਂ ਬਾਅਦ। ਮੈਂ ਕਿਹਾ ਇੰਨੀ ਮਾਈਨਸ ਲੱਗ ਗਈ। ਬਾਕੀ ਰਸ਼ ਖੇਡਦੇ ਸੀ, ਸੇਵ ਨਹੀਂ ਖੇਡਦੇਗੇ, ਪਰ ਪੂਰੀ ਚੰਦਰੀ ਖੇਡਦੇ ਗੇਮ ਹਨਾ। ਮੇਰਾ ਸੀ ਗੇਮਿੰਗ ਚੈਨਲ ਖੋਲਣ ਦੀ, ਉਹ ਘਰੇ ਤੁਹਾਨੂੰ ਪਤਾ ਕੰਮ ਹੋ ਜਾਂਦਾ ਨਾ, ਇੱਕ ਫਾਦਰ ਸਾਹਿਬ ਕਰਕੇ। ਜੇ ਹਨਾ ਸਾਡੇ ਨਾਲ ਕੋਚ ਸਾਹਿਬ ਨਾ ਬਿਮਾਰ ਹੁੰਦਾ, ਉਹ ਠੀਕ ਹੁੰਦਾ, ਫੇਰ ਆਪਾਂ ਪੱਕਾ ਦੋ ਮਹੀਨੇ ਵਿਹਲੇ ਸੀ, ਦੋ ਮਹੀਨੇ ਗੇਮਿੰਗ ਚੈਨਲ ਖੋਲਦੇ ਆਪਾਂ, ਪੂਰਾ ਬਣਾਉਂਦੇ ਸੀਨ ਹਨਾ। ਚਲੋ ਕੋਈ ਨਾ, ਹੁਣ ਉਧਰੋਂ ਸੁੱਚ ਲਾ ਦਿਆਂ ਮੈਂ, ਗੇਮਿੰਗ ਚੈਨਲ ਬਣਾ ਲਾਂ ਨਾ, ਲਾ ਕੇ ਨਾ ਟਰਾਂਸਫਾਰਮ ਤੋਂ ਸੁੱਚ, ਇਧਰ ਮੋਟਰ ਛੱਡਿਆ ਜੀ ਆਪਾਂ, ਛੱਡ ਦਈਏ ਜੀ ਮੋਟਰ। ਆਈ ਓਏ ਤੇਰੀ ਭੈਣ ਆ ਗਈ ਸੀ ਓਏ। ਔਨ ਓਕੇ, ਡਨ ਆ ਕੰਮ। ਢੱਕਣ ਢੁੱਕਣ ਕੱਢ ਚੱਲ ਕੇ ਫਿਰ ਚੱਲਦੇ ਆ ਘਰੇ ਬਾਬੇ ਆਪਾਂ। ਚੱਲ ਪਾ ਮਾਰ ਪ੍ਰੈਸ਼ਰ ਆ ਆ ਆ ਲਿਓ ਮਾਨਾ ਗਰੁੱਪ। ਹਾਂਜੀ, ਚੱਲ ਝੋਟਿਆ ਘਰ ਨੂੰ ਭੱਜ ਆ। ਹੋ ਹੋ ਯਾਰ ਬਾਬੇ, ਕਰ। ਆ ਲਾਈਟ ਹੈ ਨਹੀਂ ਨਾ, ਮੈਂ ਵੀ ਕਿਹਾ ਚਲੋ ਪਹਿਲਾਂ ਲਾਈਟ ਹੈ ਨਹੀਂ ਤਾਂ ਫਿਰ ਕੀ ਹੋਇਆ, ਲਾਈਟ ਲਗਾ ਸਵਿਚ ਬੰਦ ਕਰ ਦਈਏ। ਤੇ ਆਪਾਂ ਜਿਹੜੇ ਕਬੂਤਰਾਂ ਦੇ ਰੰਗ ਲਾਏ ਸੀ, ਇੱਕ ਦਾ ਹਰਾ ਟੂਸਾ ਕੀਤਾ, ਇੱਕ ਦਾ ਗੁਲਾਬੀ, ਇੱਕ ਪਤਾ ਨਹੀਂ ਕਿਹੜਾ ਲੈਣੀ ਕਰੀ ਪਿਆ ਕਮੈਂਟਾਂ 'ਚ ਬਈ ਮੇਰਾ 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 ਹਨਾ, ਮੈਨੂੰ ਮੈਸੇਜ ਇਹ ਵੀ ਕਰੀ ਪਿਆ ਹੈਗਾ। ਤੇ ਮੈਂ ਉਹਨੂੰ ਕਿਹਾ ਸੀ, ਮੈਂ ਚੱਲ ਕੋਈ ਨਾ ਮੇਰੇ ਕੋਲੇ ਘਰੇ ਆ ਜਾਈਂ ਤੇ ਲੈ ਜਾਈਂ ਤੂੰ, ਦੇ ਦਿਆਂਗੇ ਤੈਨੂੰ, ਠੀਕ ਹੈ ਕਿ ਨਹੀਂ। ਪਰ ਐਡੇ ਉਹਦੇ ਅੱਖ ਨੂੰ ਚਿੱਟੀ ਆ ਗਈ, ਇਹੀ ਕੰਮ ਕੀਤੇ ਆ ਬਾਜ਼ੀਆਂ ਦਾ ਕਿਹੜਾ ਜਿੱਤੀਆਂ, ਚਿੜੀ ਮਾਰੀ ਜੀ ਮਹਾਨਤਾ ਹਾਸਲ ਕੀਤੀ ਹੈਗੀ। ਤੇ ਠੀਕ ਹੈ ਕਿ ਨਹੀਂ, ਅਸੀਂ ਵੀ ਇਹ ਕੰਮ ਬਹੁਤ ਕਰਦੇ ਰਹੇ ਹਾਂ ਬਈ, ਐਂ ਵੇਖ ਕੇ ਸੁਣ ਕੇ ਗਾਂਹ ਦੀ ਗਾਂਹ। ਪਰ ਕੋਈ ਗੱਲ ਨਹੀਂ, ਜਦੋਂ ਇੱਥੇ ਪਹੁੰਚਿਆ ਮੇਰੇ ਕੋਲੇ ਕੋਈ ਲੈਣ ਬਿਨਾਂ ਕੰਮ ਤੋਂ ਕਬੂਤਰ ਹਨਾ, ਤੇ ਐਸਾ ਮੈਨੂਪਲੇਟ ਕਰਦੇ ਹੈਗੇ ਬੰਦੇ ਨੂੰ ਉਹਦੇ ਪੈਰਾਂ 'ਚ ਕੱਢ ਲਾਂਗੇ ਆਪਾਂ, ਵੇਖੀ ਚੱਲਿਓ ਹਨਾ। ਉਹ ਪਲੈਣੀ ਕਰੀ ਪਈ ਵੀ ਜਿਹੜੇ ਤੇ ਟੂਸੇ ਤੇ ਰੰਗ ਨਹੀਂ ਲਾਇਆ ਹਰਾ ਗੁਲਾਬੀ ਕੱਛ, ਆਖੇ ਉਹ ਕਬੂਤਰੀ ਮੇਰੀ, ਉਹ ਕਬੂਤਰੀ ਮੇਰੀ, ਉਹ ਕਬੂਤਰੀ ਮੇਰੀ ਹੈ। ਮੈਂ ਜਾਣ ਕੇ ਕਬੂਤਰੀ ਕਹੀ ਸੀਗੀ, ਹੈ ਤਾਂ ਕਬੂਤਰ ਉਹ। ਜੇ ਐਡੇ ਹੀ ਨਹੀਂ ਤੁਹਾਨੂੰ ਪਤਾ ਲੱਗਦਾ ਬਈ ਮੇਰੇ ਮਗਰ ਲੱਗ ਕੇ ਤੂੰ ਕਬੂਤਰੀ ਕਹਿਣ ਲੱਗ ਗਿਆ ਆਪਦੇ ਕਬੂਤਰ ਨੂੰ, ਹੈ ਤੇ ਫਿਰ ਮਾੜਾ ਮੋਟਾ ਯਾਰ ਸ਼ਰਮ ਨੂੰ ਹੱਥ ਮਾਰੋ ਹਨਾ, ਵੀ ਮੈਂ ਕਬੂਤਰਾਂ ਤੋਂ ਕੀ ਕਰਾਉਣਾ, ਇੱਥੇ ਸ਼ੌਂਕ ਚੱਲਿਆ, ਮੈਂ ਤਾਂ ਅੱਜ ਕੱਢ ਕੇ ਛੱਡ ਦੂੰਗਾ, ਜੇ ਆਉਣਾ ਹੋਏ ਤਾਂ ਆ ਜਾਊਗਾ, ਜੇ ਜਾਣਾ ਹੋਏ ਤਾਂ ਜਾਣਗੇ। ਲਓ ਜੀ, ਪਹਿਲੇ ਨੰਬਰ ਤੇ ਤਾਂ ਆਪਣੇ ਦੋਵੇਂ ਛੱਡ ਦੇ, ਗੁਲਾਬੀ ਕਾਂਤ ਤੇ ਗੁਲਾਬੀ ਟੂਸੇ ਵਾਲਾ। ਓਕੇ, ਛੱਡਤਾ ਇਹਨਾਂ ਨੂੰ, ਬਹਿ ਗਏ ਛਤਰੀ ਤੇ। ਹੁਣ ਲਈ ਉਹ ਜਾਲ ਚੋਂ ਕੱਢ ਕੇ ਦੋਵੇਂ, ਠੀਕ ਹੈ। ਹਾਂਜੀ, ਤੇ ਹੁਣ ਇਹ ਦੋਵੇਂ ਕਬੂਤਰ ਛੱਡਦੇ ਆ ਬਈ, ਨਾਲੇ ਕਰ ਲਓ ਸ਼ੌਂਕ ਇੱਕ ਮਿੰਟ, ਪਹਿਲਾਂ ਤੁਹਾਨੂੰ ਸ਼ੌਂਕ ਹੀ ਕਰਾ ਦਿਆਂ ਇਹਨਾਂ ਦਾ, ਠੀਕ ਹੈ। ਇੱਕ ਕਬੂਤਰੀ ਇੱਕ ਕਬੂਤਰ ਹੈ, ਇਧਰਲੀ ਕਬੂਤਰੀ ਹੈ ਤੇ ਆਹ ਕਬੂਤਰ ਹੈ ਬਈ, ਠੀਕ ਹੈ। ਬਹੁਤ ਚੰਗੇ ਆ ਦੋਵੇਂ, ਆਹ ਬਹੁਤ ਚੰਗਾ ਲੱਗਿਆ ਮੈਨੂੰ, ਠੀਕ ਹੈ। ਕਬੂਤਰ ਵਾਕਈ ਵੀ ਗੱਲਬਾਤ ਹੈਗੀ ਹੈ ਕਬੂਤਰ 'ਚ। ਤੇ ਛੱਡਦੇ ਆ ਦੋਵਾਂ ਨੂੰ, ਜੇ ਆਉਣਾ ਹੋਇਆ ਤਾਂ ਭਗਤੋ ਆ ਜਿਓ, ਨਹੀਂ ਤੁਹਾਡੀ ਮਰਜ਼ੀ, ਜਿੱਧਰ ਮਰਜ਼ੀ ਜਾਓ, ਕੋਈ ਇਸ਼ੂ ਨਹੀਂ। ਗਏ ਉੱਡ ਗਏ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਤੇ ਕਰਾਂਗੇ ਛਤਰੀ ਲਾ ਦਾਂਗੇ ਉੱਚੀ ਕਰਕੇ, ਜਾਣ ਦਿਆਂਗੇ, ਕੋਈ ਇਸ਼ੂ ਨਹੀਂ। ਹੋ ਜਾਂਦੇ ਦੋਵੇਂ ਬਈ, ਇਹ ਉਹ ਰਲ ਗਏ ਇਕੱਠੇ। ਦਾ ਇੱਕ ਤਾਂ ਸੀ ਨਵੇਂ, ਉਤੋਂ ਦਾ ਡਾਕ ਇਕੱਠੇ ਦਿੱਤੇ ਹੋ ਜਾਂਦੇ। ਹੂੰ ਫਿਰਦੇ ਗੇੜੇ ਪਾਉਂਦੇ। ਚਲੋ ਛਤਰੀਆਂ ਛੁਤਰੀਆਂ ਕਰਕੇ ਸੈੱਟ ਉੱਚੀਆਂ ਚੀਆਂ ਕਰਕੇ ਲਾ ਦਿਆਂ ਮੈਂ। ਲਾਈਟ ਵੀ ਆ ਗਈ, ਲਾਈਟਾਂ ਵੀ ਬੁਝਾ ਦਈਏ।
ਹਾਂਜੀ ਮੇਰੇ ਦੋਸਤੋ, ਤੇ ਆਪਣੇ ਕਬੂਤਰ ਤਾਂ ਫਿਰਦੇ ਆ ਵੀ ਆ ਦੋਵੇਂ ਜਿਹੜੇ ਨਵੇਂ ਛੱਡੇ ਸੀਗੇ ਯਾਰ, ਇੱਧਰ ਜੀ ਉੱਚੇ ਖੜੇ ਖੜ ਗਏ ਜਾ ਕੇ ਹਨਾ। ਇੱਕ ਨਾਲ ਤੀਜਾ ਕਬੂਤਰ ਹੋਰ ਰਲ ਗਿਆ ਸੀ, ਪਤਾ ਨਹੀਂ ਕਿਹੜਾ ਉਹਨਾਂ ਦੇ, ਪਤਾ ਨਹੀਂ ਆਪਣੇ ਚੋਂ ਇੱਕ ਸੀਗਾ ਖਣੀ ਆ ਗਿਆ ਹੋਵੇ। ਤੇ ਉੱਚੇ ਗਏ ਸੀ ਵੀ ਕਬੂਤਰ ਪੂਰੇ ਅਧਿਕਾਰ ਉੱਚੇ ਜਾ ਵੜੇ ਛੱਡਣ ਸਾਰੇ ਉਹ ਕਬੂਤਰ ਦੋਵੇਂ ਹੀ ਹਨਾ। ਹੋ ਸਕਦਾ ਘਰ ਵਾਪਸੀ ਕਰਕੇ ਹੁਣ ਆਪਦੇ ਹਨਾ, ਜਿੱਥੋਂ ਆਏ ਹੋਣ, ਕੋਈ ਪਤਾ ਨਹੀਂ ਹੁੰਦਾ ਜਾਨਵਰਾਂ ਦਾ, ਤਾਂ ਹੀ ਛੱਡਤੇ ਸੀ ਆਪਾਂ। ਮੈਂ ਯਾਰ ਕਈ ਵਾਰੀ ਹਨਾ ਜਾਨਵਰ ਨੇ ਘਰ ਮੁੜਨਾ ਹੁੰਦਾ ਤਾਂ ਉਹਨੂੰ ਮੌਕਾ ਦਿੱਤਾ ਜਾਵੇ ਮੁੜਨ ਦਾ। ਕਈ ਵਾਰੀ ਆਊਟ ਆਊਟ ਹੋ ਕੇ ਉਹਨੂੰ ਭੱਜ ਭੁੱਜ ਜਾਂਦੇ, ਸੌ ਗੱਲਾਂ ਬਣ ਜਾਂਦੀਆਂ। ਬਾਕੀ ਛਤਰੀਆਂ ਲਾਤੀਆਂ, ਆਪਣੇ ਦੋ ਫਿਰਦੇ ਆ, ਦੋਵੇਂ ਨਵੇਂ ਛੱਡੇ ਆ। ਹੱਥ ਨੇ ਆ ਕੇ ਦੇਖ ਲਾਂਗੇ, ਜੇ ਆਏ ਬੈਠੇ ਹੋਏ ਬਈ ਤਾਂ ਲਾ ਦਿਆਂਗੇ, ਤੇ ਨਾ ਆਏ ਹੋਏ ਤਾਂ ਕੋਈ ਚੱਕਰ ਨਹੀਂ। ਬਾਕੀ ਇਧਰ ਬਈ ਕਬੂਤਰਾਂ ਨੂੰ ਹਨਾ ਖੁੱਡੇ ਖਾਡੇ ਖੋਲ ਲਈ ਤੜਕੋ ਤੜਕੀ, ਤੇ ਪਿੱਲੀ ਪੁੱਲੀ ਟਪਾਈਏ ਕਬੂਤਰਾਂ ਨੂੰ, ਠੀਕ ਆ ਨਾ ਓਏ। ਮੈਂ ਚੱਲ ਕੋਈ ਕਰੀਏ ਦੋ ਪੈਸਿਆਂ ਦਾ ਕੰਮ। ਆਇਓ ਪੁੱਤ, ਪਿੱਲੀ ਨੂੰ ਡੇ ਪੋ, ਫਿਰ ਮੁੜ ਕੇ ਟਾਈਮ ਨਾਲ ਪਾ ਲਾਂਗੇ ਦਾਣੇ ਇਹਨਾਂ ਨੂੰ। ਖੜ ਜਾਓ ਖੜ ਜਾਓ ਖੜ ਜਾਓ, ਠੱਲਾਂ ਠੁੱਲਾਂ ਹੀ ਪਾਉਣੀਆਂ ਫਿਰ ਬੱਚਿਆਂ ਦੇ, ਬਚੇ ਹੋਏ ਪਿਆ ਬੜੇ ਵਾਹ ਵਾਹ। ਆ ਜਾਓ ਆ ਜਾਓ ਆ ਜਾਓ, ਕਮ ਕਮ ਬੇਬੀ, ਪਿੱਲੀ ਇੱਟ ਗ੍ਰਹਿਣ ਕਰੋ। ਓਕੇ ਵੀ ਰਿਪੋਰਟ ਬਾਬਾ, ਠੀਕ ਹੈ। ਲੋਕ ਦੇਈਏ ਲਾ। ਗਰਮੀ ਬੜੀ ਜ਼ਿਆਦਾ ਆ ਬਈ, ਇੱਥੇ ਖੜੇ ਹੀ ਨਾ ਤੇ ਸੀਹੇ ਲੱਗੇ ਪਏ ਇੱਥੇ ਯਾਰ, ਤੁਸੀਂ ਆਪ ਹਿਸਾਬ ਲਾ ਲਓ ਹਨਾ ਕਿੰਨਾ ਕੁ ਜ਼ਿਆਦਾ ਬੁਰਾ ਹਾਲ ਹੋਣਾ ਗਰਮੀ ਦਾ। ਓਕੇ ਜੀ, ਡਨ ਆ ਸਾਰਾ ਕੰਮ। ਹੁਣ ਚੱਲਦੇ ਆਂ ਵੀ ਰੋਟੀ ਪਾਣੀ ਖਾਂਦੇ ਆ, ਬਹਿੰਦੇ ਆ, ਗੇਮ ਗੁਮ ਲਾਉਣੇ ਆ। ਨਹੀਂ ਗੇਮ ਨਹੀਂ ਯਾਰ, ਤੇ ਹਜੇ ਪਹਿਲਾਂ ਖੇਤ ਚਾਹ ਫੜਾ ਕੇ ਆਵਾਂਗੇ, ਫਿਰ ਫਰੀ ਹੋ ਕੇ ਗੇਮ ਖੇਡਾਂਗੇ। ਹਾਂਜੀ ਮੇਰੇ ਦੋਸਤੋ, ਆ ਕੇ ਇੱਧਰਲੇ ਘਰੇ ਦੇਖਿਆ ਜੀ, ਆਪਣੇ ਦੋਵੇਂ ਕਬੂਤਰ ਬੈਠੇ ਆ ਹਨਾ, ਤੇ ਇੱਕ ਕਬੂਤਰ ਉੱਡਿਆ ਫਿਰਦਾ ਬਈ ਕੱਛ ਟੂਸੇ ਵਾਲਾ ਜਿਹੜਾ ਨਵਾਂ ਛੱਡਿਆ ਸੀਗਾ, ਉਹਦਾ ਘਰ ਤੇ ਹੀ ਫਿਰਦਾ ਯਾਰ, ਉਹ ਤਾਂ ਬਹਿ ਜਾਣਾ ਯਾਰ ਲਗਭਗ ਮੈਨੂੰ ਐਂ ਲੱਗਦਾ। ਕਬੂਤਰ ਦਿਖਾਵਾਂ ਤੁਹਾਨੂੰ ਮੈਂ, ਕਿੱਧਰ ਗਿਆ ਹੁਣ ਇਹ, ਕਿੱਧਰ ਟੱਪ ਗਿਆ ਸ਼ਰਵੇਲੇ, ਖੜ ਜਾ ਯਾਰ, ਇੱਥੇ ਘਰ ਤੇ ਹੀ ਫਿਰਦਾ ਸੀਗਾ ਹੁਣੇ ਤਾਂ ਦੇਖਿਆ ਮੈਂ ਇੱਕ ਮਿੰਟ। ਆਓ ਜਾਂਦਾ ਉਹ ਜਾਂਦਾ ਉਹ ਜਾਂਦਾ, ਦੇਖ ਗਿਆ ਉਹ ਜਾਂਦਾ। ਉਹ ਇਹ ਤਿੰਨ ਐਕਸ ਯਾਰ ਬਲਰ ਕਰ ਦਿੰਦਾ, ਪਰ ਉਹ ਦੋ ਐਕਸ ਤੇ ਦੇਖ ਲਓ ਇਹ ਦੀਂਦਾ ਦਾ। ਪਤਾ ਨਹੀਂ ਕਿੱਧਰ ਗਿਆ ਯਾਰ ਹੁਣ, ਐਂ ਟੱਪਿਆ ਤੁਹਾਡੇ ਸਾਹਮਣੇ। ਹਰੀ ਟੌਰੀ ਵਾਲੀ ਨਹੀਂ ਪਤਾ, ਫਿਰ ਕਬੂਤਰ ਤਾਂ ਫਿਰਦਾ ਇਹ। ਫਿਰ ਇਹ ਤਾਂ ਇਹ ਤਾਂ ਲੱਗੀ ਛਤਰੀ ਤੇ ਬੈਠਾ ਸੀ, ਇਹ ਤਾਂ ਜਾਂਦਾ ਵੀ ਨਹੀਂ ਕਿਤੇ। ਉਹ ਕਬੂਤਰੀ ਰਾਤ ਨੂੰ ਹਨੇਰੇ ਹੋਏ ਜਾਲ ਤੇ ਬੈਠੀ ਸੀ, ਉਹਦਾ ਕੋਈ ਪਤਾ ਨਹੀਂ ਹੁਣ ਵੀ ਉਹ ਕਿੱਧਰੋਂ ਆਈ ਹੋਊਗੀ, ਉਹਨੂੰ ਕੀ ਗੱਲ ਕੀ ਉਂਝਲ ਹੋਊਗੀ ਕਬੂਤਰੀ ਨੂੰ ਬੈਠਣ ਲੱਗੀ ਨੂੰ, ਤਾਂ ਕਰਕੇ ਚਲੋ ਕੱਚ ਟੂਸੇ ਵਾਲਾ ਆਜੂ ਘਰੇ, ਦੂਜੀ ਹਰੀ ਟੋਰੀ ਵਾਲੀ ਤਾਂ ਨਹੀਂ ਪਤਾ ਹੋਊਗੀ ਕਿ ਨਹੀਂ ਹਨਾ। ਕੋਈ ਗੱਲ ਨਹੀਂ, ਫਿਰਦੇ ਕਬੂਤਰ ਬਾਹਰ ਆ, ਓਕੇ ਰਿਪੋਰਟਾਂ ਬਸ ਅੱਜ ਜਦੋਂ ਆ ਕੇ ਬੈਠਣਾ ਆ ਕੇ ਬਹਿ ਜਾਣਾ ਉਹਨੇ, ਆਪਾਂ ਭੜਕਾਉਣ ਭੜਕਾਉਣ ਦੀ ਖੇਚਲ ਨਹੀਂ ਕਰਦੇ। ਹਾਂਜੀ ਪਹੁੰਚ ਗਏ ਜੀ ਖੇਤ, ਲੈ ਕੇ ਬਾਈਕ, ਰੇਹੜੀ, ਗਾੜੀ, ਸਾਈਕਲ। ਚੌੜ ਕਰਦਾ ਯਾਰ ਮੋਟਰਸਾਈਕਲ ਤੇ ਆ ਵੀ ਮੈਂ ਤਾਂ ਨੀਰਾ ਲੈਣ, ਠੀਕ ਹੈ ਕਿ ਨਹੀਂ। ਨਾਲੇ ਨੀਰਾ ਲੈ ਕੇ ਆਵਾਂਗੇ, ਨਾਲੇ ਚਾਹ ਫੜਾ ਕੇ ਗਿਆਰਾਂ ਵਾਲੀ ਤੇ ਨਾਲੇ ਨੀਰੇ ਨੂੰ ਪਾਣੀ ਲਾ ਦਿਆਂਗੇ। ਹੁਣ ਮੈਂ ਨਾਲੇ ਘਰੋਂ ਹੀ ਆਇਆ ਗੱਡੀ ਤੇ ਮੋਟਰਸਾਈਕਲ ਲੈ ਕੇ। ਜਦੋਂ ਮੈਂ ਇੱਥੇ ਆ ਗਿਆ, ਹੁਣ ਮੈਨੂੰ ਕਹਿੰਦਾ ਜਾ ਭੱਜ ਕੇ ਘਰੇ ਜਾ ਤੇ ਘਰੋਂ ਰੇਹ ਚੱਕ ਕੇ ਲੈ ਯੂਰੀਆ ਕੇ ਨੀਰੇ ਸਿੱਟ ਕੇ ਪਾਣੀ ਲਾਵਾਂਗੇ। ਉਹੀ ਗੇੜੇ ਲਵਾਈ ਜਾਂਦੇ ਆ ਯਾਰ। ਚਲੋ ਕੋਈ ਨਾ, ਘਰੇ ਜਾਇਆ ਕਿ ਫਿਰ ਗੇੜਾ ਲਾਇਆ ਕੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ, ਲਿਆਂਦੀ ਨੀਰੇ ਦੀ ਗੱਡੀ ਲੋਡ ਕਰਕੇ। ਓਕੇ ਆ ਬਈ, ਹੁਣ ਟੈਨਸ਼ਨ ਫਰੀ ਹੈ ਕਿ ਹੁਣ ਦੋ ਵਾਲੀ ਚਾਹ ਹਨਾ ਬਾਬਾ ਆਪੇ ਕਰਿਆ ਕੇ ਪੀਊਗਾ, ਨਾਲ ਨੀਰਾ ਕੁਤਰ ਜੂ, ਨਾਲੇ ਪਾ ਜੂਗਾ। ਹੁਣ ਆਪਾਂ ਗੇਮ ਖੇਡਣ ਤੇ ਹੱਥ ਨੇ ਪੰਜ ਵਜੇ ਕਮਰੇ ਚੋਂ ਨਿਕਲਣਾ ਹੈ, ਠੀਕ ਹੈ। ਇੱਕ ਕਬੂਤਰ ਆ ਗਿਆ ਬਈ ਘਰੇ ਆਪਣਾ ਸੌ ਪਰਸੈਂਟ, ਹਾਂ ਬਗਲ ਵਾਲਾ ਆ ਗਿਆ। ਬਗਲ ਟੂਸਲਾ ਸਿੱਧਾ ਬਹਿ ਗਿਆ ਬਈ ਆ ਕੇ, ਜਿਹਦਾ ਹਰਾ ਟੂਸਾ ਕੀਤਾ ਇਸ ਤੇ ਗੁਲਾਬੀ ਬਗਲ ਸੀਗੀ, ਉਹ ਆ ਕੇ ਬਹਿ ਗਿਆ। ਉਹ ਹਰੀ ਟੋਰੀ ਵਾਲੀ ਨਹੀਂ ਆਈ ਯਾਰ, ਉਹ ਪਤਾ ਨਹੀਂ ਕਿੱਧਰ ਗਈ, ਉਹ ਤੇ ਸਿੱਧਾ ਆ ਕੇ ਬਹਿ ਗਿਆ। ਚਲੋ ਇਹ ਤਾਂ ਲੱਗ ਗਿਆ। ਹਾਂਜੀ ਗੇਮ ਗੂਮ ਖੇਡ ਕੇ ਆ ਗਏ ਭਾਈ ਬਾਹਰ। ਹੁਣ ਖੇਤ ਗੇੜਾ ਮਾਰਿਆ ਗਿਆ, ਮੈਂ ਤਾਂ ਕਹਿੰਦਾ ਯਾਰ ਮੋਟਰ ਦੇਖਾ ਕੇ ਛੱਡ ਗਏ ਜਿਹੜੇ ਤੜਕੇ ਆਪਾਂ ਤੇ ਭੁੱਲ ਹੀ ਗਏ ਸੀ ਮੈਂ ਤਾਂ। ਫਿਰ ਉਧਰਲੇ ਘਰੇ ਚੱਲ ਕੇ ਵੀ ਦੇਖਦੇ ਹਾਂ ਕਬੂਤਰਾਂ ਦਾ ਹਾਲ ਚਾਲ। ਹਾਂਜੀ ਬਾਬੇ, ਆ ਗਏ ਸੀ ਖੇਤ, ਬੰਬ ਨਿਕਲੀ ਪਈ ਕਿਆਰਿਆਂ ਦੀ, ਤੜਕੇ ਦੀ ਮੋਟਰ ਚੱਲੀ ਜਾਂਦੀ ਹੁਣ ਮਗਰੋਂ ਕਰਦੇ ਕਿਆਰੇ ਬੰਦ ਲਗਭਗ ਹਨਾ ਤਿੰਨ, ਤੇ ਪਾਣੀ ਇਧਰ ਗਾਂਹ ਟੱਪਦਾ ਕਰਦਾ। ਕਈ ਹੈ ਨਹੀਂ ਸੀ ਬਈ, ਹੱਥਾਂ ਨਾਲ ਹੀ ਬੰਨ ਖੋਲਤਾ ਮੈਂ ਇਧਰੋਂ ਤੇ ਪਾਣੀ ਹੋ ਗਿਆ ਗਾਂਹ ਪੈਂਦਾ। ਇੱਕ ਵਾਰੀ ਅੱਗੇ ਦੇਖਾਂ, ਅੱਗੋਂ ਵੀ ਵਾਟਰ ਟੁੱਟੀ ਜਾਣਾ, ਫਿਰ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਬਸ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਹਾਂ ਹਾਂ ਲਿਓ ਬੇਬੀ। ਹੁਣ ਐਂ ਕਰੀਏ ਭਾਈ, ਇੱਕ ਤਾਂ ਆਪਾਂ ਬੱਚਿਆਂ ਦੇ ਠੱਲਾਂ ਪਾ ਦਈਏ, ਠੀਕ ਹੈ, ਬੱਚਿਆਂ ਦੇ ਠੱਲਾਂ ਪਾ ਦਈਏ ਤੇ ਦਾਣਾ ਪਾਣੀ ਪਾਈਏ। ਤੇ ਦੇਖੋ ਤੁਸੀਂ ਟਾਈਮ ਲੈਪਸ ਦੀ ਮਦਦ ਨਾਲ। ਹੂੰ ਬਗਲ ਟੂ ਸੈੱਲ ਤਾਂ ਲੱਗ ਗਿਆ ਡੇ ਵੀ। ਆ ਫਿਰਦਾ, ਆ ਫਿਰਦਾ ਵਿੱਚ ਭੱਜਿਆ ਕਬੂਤਰਾਂ ਦੇ। ਆ ਯਾਰ ਕੈਮਰਾ ਖਰਾਬ ਹੋ ਗਿਆ ਆਪਣਾ।
ਹਾਂਜੀ, ਇੱਕ ਕਬੂਤਰ ਆ ਗਿਆ ਜੀ, ਹਰਾ ਟੂਸਾ ਗੁਲਾਬੀ ਬਗਲ ਵਾਲਾ, ਠੀਕ ਹੈ।
ਕੀ ਦਾ ਕੀ ਹੈ?
ਟੌਰੀ ਵਾਲੀ ਨਹੀਂ ਆਈ। ਘੁਮਾ ਯਾਰ ਉਹਨੂੰ, ਉਹਨੂੰ ਲਾ ਕੇ ਲੈਣੇ, ਨਵੇਂ ਨੂੰ ਲਾ ਲਾ, ਆਪਣੇ ਨੂੰ ਤਾਂ ਆਪੇ ਲਾ ਲੈਣਾ। ਆਉਂਦਾ ਕਿ ਨਹੀਂ ਆਉਂਦਾ? ਆਉਂਦਾ ਲਿਓ, ਆ ਗਿਆ, ਆ ਗਿਆ। ਹੁਣ ਹੁਣ ਜਾਣਗੇ ਸਾਰੇ, ਜਾਣਗੇ ਹੁਣ। ਹਾਂ, ਗਏ ਸਾਰੇ ਹੀ। ਚੱਕ ਦੇ ਤਾਂ। ਚਲੋ ਕੋਈ ਨਾ, ਲਾਉਣੇ ਯਾਰ ਇਹਨਾਂ ਨੂੰ। ਇੱਧਰ ਦੇਖੋ ਉਸਤਾਦ ਆ ਗਿਆ, ਤੁਹਾਨੂੰ ਕਿਹਾ ਸੀਗਾ ਨਾ। ਖੜ ਜਾ ਇੱਕ ਮਿੰਟ, ਥੱਲੇ ਚੱਲੇ ਗੱਲ ਕਰਦੇ ਆਂ। ਹਾਂਜੀ, ਹੋ ਗਈ ਉਹੀ ਗੱਲ ਜਿਹੜੀ ਤੁਹਾਨੂੰ ਕਿਹਾ ਸੀਗਾ, ਠੀਕ ਹੈ ਕਿ ਨਹੀਂ? ਕੱਲ੍ਹ ਤੱਕ ਅਮਰੀਕੀ ਕੋਲੇ ਆਂਦੇ ਸੀ ਤੇ ਅੱਜ ਅਮਰੀਕੀ ਆ ਗਿਆ ਸਾਡੇ ਕੋਲੇ। ਹੈ ਹੋਰ ਅਮਰੀਕੀ ਕਿਵੇਂ ਹੈ? ਠੀਕ ਹੈ? ਕੀ ਬਣਦਾ ਹੈ? ਕਬੂਤਰ ਦੇ ਦੇ ਸਾਡਾ ਫੜ ਕੇ।
ਮੇਰਾ ਤੁਸੀਂ ਇੱਕ ਲਿਆਂਦਾ ਮੇਰਾ
ਹੈ ਤੇਰਾ ਕਿਹੜਾ ਲਿਆਂਦਾ ਸੀ?
ਚਿੱਟੀਆਂ ਅੱਖਾਂ ਦਾ ਮੈਨੂੰ ਪਤਾ ਨਹੀਂ।
ਚਿੱਟੀਆਂ ਅੱਖਾਂ ਦਾ ਕਿਹੜਾ ਯਾਰ?
ਜਾਂ ਉਹ ਲਾਲ ਜੀ
ਉਹ ਤਾਂ ਉਦੋਂ ਹੀ ਉੱਡ ਗਿਆ ਸੀ।
ਕਿੱਥੇ ਕਿਹੜਾ ਲਾਲ ਖੁੰਝੇ ਵਾਲਾ?
ਨਹੀਂ ਹੈ, ਆਇਆ ਨਹੀਂ।
ਲਾਲ ਪੁੰਜ ਤਾਂ ਕਿਸੇ ਦਾ ਹੈ ਹੀ ਨਹੀਂ ਸੀ।
ਠੀਕ ਆ, ਲਾਲ ਪੁੰਜੀ ਵਾਲਾ ਕਬੂਤਰ ਉਹ ਬੈਗ ਛੱਡਿਆ ਸੀ, ਉਹ ਉੱਥੇ ਤਾਂ ਬੈਠਾ ਸੀ।
ਕਮਾਲ ਆ ਯਾਰ। ਮੈਂ ਛੱਡਿਆ ਸੀਗਾ ਅਗਲੇ, ਮੈਂ ਛੱਡਿਆ ਸੀ ਕਹਿੰਦਾ।
ਇੱਕ ਬੱਚਾ ਨਾ ਕਾ ਵੇ ਸੱਚੀਆਂ ਗੱਲਾਂ ਕੱਢਦਾ ਮੂੰਹ।
ਹੂੰ ਹਾਂ, ਉਹੀ ਤਾਂ ਗੱਲ ਹੈ। ਕੋਈ ਨਾ, ਸਾਡੇ ਕੋਲ ਦਸ ਕੁ ਦਿਨ, ਦਸ ਕੁ ਦਿਨਾਂ ਬਾਅਦ ਤੈਨੂੰ ਲਾ ਕੇ ਦੇ ਦਿਆਂਗੇ। ਨਿੰਮ ਨੂੰਮ 'ਚ ਬੈਠਾ ਹੋਣਾ ਕਿਤੇ ਇੱਥੇ, ਹੋਰ ਕੀ ਕਰਕੇ।
ਓ ਯਾਰ ਆ ਨਿੰਮ ਚ ਵੜ ਜਾਂਦਾ।
ਚੱਲ ਦੇਣੀ ਆ ਦੇ ਦੇ, ਮੈਂ ਕੀ ਉਹਦੇ ਚੱਕਰ ਕੋਣਾ ਤੂੰ ਰੱਖ ਲਾ ਦੇ।
ਹਾਂ, ਦਸ ਕੁ ਦਿਨ ਸਾਡੇ ਕੋਲੇ ਗੇੜੇ ਦਾ ਮਾਰ, ਫਿਰ ਤੈਨੂੰ ਦੇਵਾਂਗੇ।
ਸਹੀ ਗੱਲ ਆ।
ਜਿਵੇਂ ਸਾਡੇ ਲਵਾਏ ਸੀਗੇ, ਤੂੰ ਫੜ ਕੇ ਸਾਨੂੰ ਫੇਰ ਵੀ ਨਹੀਂ ਦਿੱਤਾ ਸੀਗਾ ਤੂੰ।
ਉਹ ਜੋ ਨਹੀਂ ਮੈਂ ਤਾਂ ਬਹੁਤ ਜ਼ੋਰ ਮਾਰਿਆ ਸੀ ਤੇ ਮੈਂ ਮੈਂ ਜੋ ਛੱਡ ਮੈਂ ਆਜੂਗਾ ਆਜੂਗਾ।
ਹੂੰ ਤੇ ਤੂੰ ਛੱਡਦਾ ਕਾਹਤੋਂ ਸੀ ਨਾਲ ਕਬੂਤਰ ਜੇ ਜ਼ੋਰ ਮਾਰਦਾ ਸੀਗਾ ਤਾਂ? ਹੂੰ, ਆ ਜਾਊਗਾ, ਪੰਦਰਾਂ ਦਿਨ ਹੋ ਗਏ।
ਹੋਰ ਯਾਰ ਰਸਤਾ ਤਾਂ ਹੀ ਕਬੂਤਰ ਛੱਡੀ ਵੀ ਸਾਨੂੰ ਐ ਆ ਜਾਊਗਾ ਉਹ। ਭਾਵੇਂ ਉਤਰਦਾ ਨਹੀਂ ਹੁਣ।
ਹੋਰ ਕੀ ਹੈ, ਨਿੰਮ 'ਚ ਬੈਠਾ ਹੈ। ਇਹ ਨਹੀਂ ਬਹਿ ਜਾਣਾ, ਬਹਿ ਜਾਣਾ ਨੇ, ਕੋਈ ਗੱਲ ਨਹੀਂ। ਇਹ ਮਗਰ ਜਾਂਦੀ ਨੇ ਉਹਦੇ ਦੇਖ ਕੇ। ਬੱਚੇ ਤਾਂ ਕੱਢ ਲਏ ਸਾਰੀਆਂ ਨੇ।
ਬਾਈ ਹਾਂ
ਚੱਲ ਪਾ ਦੇ, ਪਾਇਆ ਸੀ ਸਮਾਨਾਂ ਵਿੱਚ ਇਹਦੇ, ਕੋਈ ਨਾ ਆਈਂ ਚੱਲਣ ਦੇ। ਥੋੜਾ ਜਿਹਾ ਊਂ ਨਾ ਰੱਖ ਦੀ ਬਸ, ਬਹੁਤ ਹੈ, ਬਹੁਤਾ ਬਹੁਤਾ ਬਹੁਤਾ, ਬਸ ਬਸ। ਫਿਰ ਕੱਲ੍ਹ ਨੂੰ ਤਾਂ ਕੱਢਣਾ ਹੀ ਆ ਪਾਣੀ। ਆ ਥੱਲੋਂ ਝਾੜ ਕੇ ਰੱਖੀ ਇਹਨੂੰ, ਉਹ ਬਿੱਠਣ ਲੱਗ ਜਾਂਦੇ ਕਈ ਵਾਰੀ। ਲਓ ਜੀ, ਇੱਧਰ ਵੀ ਦਾਣਾ ਪਾਣੀ ਪਾਤਾ, ਇੱਧਰ ਵੀ ਦਾਣਾ ਪਾਣੀ ਪਾਤਾ, ਠੀਕ ਹੈ ਕਿ ਨਹੀਂ?
ਓਏ ਉਹ ਨਹੀਂ, ਇਹ ਤਾਂ ਛੋਟੇ।
ਤੇ ਇੱਧਰ ਵੀ ਦਾਣਾ ਪਾਣੀ ਪਾਤਾ। ਖੜ ਜਾ, ਪਾਣੀ ਥੋੜਾ ਹੋਰ ਪਾ ਦੇ, ਨਿਗਾਹ ਰੱਖਣੀ ਪੈਂਦੀ ਉਹ ਤਾਂ ਬਾਰੀ ਖੋਲ ਕੇ ਵੀ। ਯਾਰ ਪਿਆ ਹੀ ਆ ਪਾਣੀ ਦਾ ਬਹੁਤ, ਓਕੇ ਆ। ਭੇੜ ਦੇ ਆ ਰਹਿ ਗਏ, ਇੱਧਰ ਵੀ ਪਾ ਦਈਏ। ਖੋਡਾ ਨੰਬਰ ਚਾਰ ਚ ਵੀ ਪਾ ਦਈਏ। ਇਹ 'ਚ ਤਾਂ ਪਿਆ ਹੀ ਹੋਣਾ ਯਾਰ, ਮਾਮੂਲੀ ਜਿਹੀ ਪਾਈ ਘੁੱਟ ਕੇ ਬਸ, ਬਹੁਤ ਹੈ। ਇੱਧਰ ਹੋਣਾ ਹੋਊਗਾ ਪਰ ਲਿਆਂਦਾ।
ਇਧਰ ਫਿਰ ਕਬੂਤਰ ਬਾਲੇ।
ਇਹ ਕਬੂਤਰ ਵੱਧ ਹੈ, ਇਹਦੇ ਤਾਂ ਕਬੂਤਰ ਹੀ ਥੋੜੇ ਹੈ, ਠੀਕ ਹੈ ਕਿ ਨਹੀਂ?
ਇੱਧਰ ਵੀ ਪਾ ਦਈਏ, ਬੈਠਕ 'ਚ ਵੀ ਪਾ ਦਈਏ ਤੇ ਫਿਰ ਟੈਨਸ਼ਨ ਫਰੀ। ਬਹੁਤ ਆ, ਬਹੁਤ ਆ, ਬਹੁਤ ਆ। ਕੱਲ੍ਹ ਨੂੰ ਤਾਂ ਧੋਣਾ ਹੀ ਹੈ। ਬੈਠਕ 'ਚ ਮੈਂ ਲੈ ਜਾਂਦਾ, ਬੈਠਕ 'ਚ ਹਾਂ ਪਾਇਆ ਤੇ ਅਮਰੀਕੀ ਦੀ ਗੱਦੀ ਸਾਂਭ ਕੇ ਬੈਠਾ ਕੇ ਕਰਿਆ। ਕਹਿੰਦਾ ਕਬੂਤਰ ਦੇ ਉਹਦਾ ਕਬੂਤਰ ਕਬੂਤਰ ਹੈ ਨਹੀਂ, ਮੈਂ ਅਮਰੀਕਾ ਦਾ ਹੋਣਾ ਸਾਡੇ ਕੋਲੇ। ਹਾਂਜੀ, ਤੇ ਇੱਧਰ ਬੈਠ ਕਰ ਨੂੰ ਪਾ ਦਈਏ ਵਾਟਰ। ਇਹ ਵਾਵਾ ਪੀ ਜਾਂਦੇ ਰੇ, ਭਾਵੇਂ ਅੱਧੀ ਬਾਲਟੀ ਵੀ ਨੂੰ ਇਹ ਕਰਦੇ ਆ।
ਉਹ ਕਿਵੇਂ ਬੈਠੀ ਕਬੂਤਰੀ ਘੰਟਾ ਵਾਲਿਆਂ ਨੇ।
ਲਓ ਜੀ, ਕਿਹੜੀ ਹੈ?
ਉਹ ਉਹ
ਬੱਚਾ ਤਾਂ ਰਹਿ ਥੱਲੇ ਯਾਰ ਇੱਕ।
ਠੀਕ ਹੈ। ਤੇ ਆ ਜੋ ਜਿਹੜੇ ਨੂੰ ਚੋਗ ਦਿੱਤੀ ਹੁੰਦੇ ਸੀ।
ਹੂੰ ਚੋਕ ਤਾਂ ਯਾਰ ਦੇ ਦਿੱਤੀਆਂ ਸੀ, ਨਾਰਮਲ ਜੀ ਮਾੜੀਆਂ ਮੋਟੀਆਂ ਦਿੱਤੀਆਂ ਚੋਕ।
ਖੋਲ ਦੇ ਬਾਰੀ ਯਾਰ, ਖੋਲ ਲਾ,
ਉਹ ਖੋਲ ਦੋ,
ਖੋਲ ਲਾ ਯਾਰ।
ਉਹੀ ਗੱਲ ਤੇਰੀ।
ਉਹੀ ਮੇਰੀ ਗੱਲ ਨਾਲ ਗੱਲ ਹੋਈ ਆ।
ਉਹ ਖੋਲ ਯਾਰ,
ਖੋਲ ਲਾ ਬਾਈ ਯਾਰ, ਜਦੋਂ ਯਾਰ ਜਿਵੇਂ ਅੰਦਰ ਵੜ ਗਿਆ ਮੈਂ ਬਾਹਰ ਨਿਕਲਿਆ ਯਾਰ।
ਉਹ
ਨਿਕਲਿਆ ਉਹ ਕਹਿੰਦਾ ਜਗਾੜੀ ਆ ਬੰਦਾ। ਇਹਨੇ ਇਹਨੇ ਕੀਤੀ ਆ ਕੁਛ ਹੁਣ ਤੱਕ, ਹੋਰ ਕੀ ਕੀਤਾ ਇਹਨੇ?
ਉਹ ਖੋਲ ਦੇ ਬੰਦਾ, ਗਰਮੀ ਆਈ ਨੇ ਮੈਨੂੰ।
ਖੁੱਡੇ ਹੀ ਪੱਟੇ, ਖੁੱਡੇ ਹੀ ਪੱਟਿਆ ਹੁਣ ਤੱਕ।
ਉਹ ਖੋਲ ਖੋਲ ਯਾਰ, ਚੱਲ ਚੱਲ ਯਾਰ,
ਕਿੱਥੇ ਚੱਲ ਗਏ
ਗਰਮੀ ਗਰਮੀ
ਬੈਠੇ ਹੁਣ ਕਿਤੇ
ਆਏ ਲੈ। ਇਹ ਤਾਂ ਕਿਵੇਂ ਰਾਜਾ ਏ,
ਗਰਮੀ ਗਰਮੀ,
ਹੋਰ ਫਿਰ ਮੈਂ
ਆਪਣੇ ਗੇੜੇ ਕਢਾਈ ਆ ਤੇ ਪਹਿਲੇ ਦਿਨ ਹੀ ਆ ਕੇ ਲੈ ਜੂਗਾ।
ਤੇ ਮੈਂ ਤਾਂ ਕੋਈ ਚਾਰ ਤਾਂ ਨਹੀਂ ਪਾਇਆ ਵੀ ਮੈਂ ਉਹ ਮੈਨੂੰ ਉਹਦਾ ਚਾਰ।
ਉਹੀ ਤਾਂ ਗੱਲ ਹੈ।
ਚਾਰ ਤਾਂ ਅਸੀਂ ਵੀ ਨਹੀਂ ਪਾਉਂਦੇ।
ਹਾਂ, ਉਹ ਤੂੰ ਚਾਰ ਪਾਇਆ।
ਅਮਰੀਕੀ ਫਸ ਗਿਆ ਅੱਜ।
ਉਹ ਫੜ,
ਆਏ ਆਏ ਤਾਂ ਫਸ ਗਿਆ, ਆਏ ਤਾਂ ਫਸ ਗਿਆ,
ਖੇਤ ਚੱਲ ਗਏ ਆਪਾਂ, ਚੱਲ ਗਏ ਖੇਤ ਆਪਾਂ।
ਉਹ ਖੋਲ ਯਾਰ।
ਆਏ ਤਾਂ ਫਸ ਗਿਆ ਅਮਰੀਕੀ।
ਜਿਵੇਂ ਵੜਿਆ ਬਈ ਯਾਰ ਨਿਕਲਿਆ, ਹੁਣ ਮੈਂ ਕਿਵੇਂ ਖੋਲਾਂ?
ਮੈਂ ਤਾਂ ਨਿਕਲ ਆਊਂਗਾ ਫਿਰ, ਮੈਂ ਆ ਕੇ ਕਿਹਾ ਮੈਂ ਮੈਂ ਤਾਂ ਨਿਕਲ ਆਊਂਗਾ ਫਿਰ।
ਤੇ ਨਿਕਲਿਆ ਲੈ, ਪੱਟ ਦੇ ਆਪਾਂ ਨੂੰ ਕਿੱਲਾ, ਪੱਟ ਦੇ ਲੈ, ਪੱਟ ਕੇ ਨਿਕਲਿਆ ਭਲਾ। ਅੰਨੇ ਦਾ ਅਸੀਂ ਵੀ ਨਹੀਂ ਸੀਗੇ ਭਰਾਵਾ, ਸਾਨੂੰ ਵੀ ਦੀਂਦੇ ਸੀ ਵੀ ਤੇਰੇ ਘਰੇ ਇੱਟ ਦਾ ਸੀ।
ਆਓ ਆਓ,
ਆਹੋਗੀ ਕਬੂਤਰ ਛੱਡ ਦੇ ਵਿੱਚ ਤੇਰਾ ਉਹ ਬੈਠਾ ਨਿੰਮ ਤੇ,
ਉਹ ਤੂੰ ਤੂੰ ਛੱਡ ਦੂੰ ਮੈਨੂੰ ਬੈਠਾ।
ਛੱਡ ਦੇ ਵਿੱਚ ਬਈ, ਖੋਲ ਦੂੰ ਮੈਂ ਤਾਂ ਨਹੀਂ ਖੋਲਦਾ ਬਈ।
ਤੂੰ ਬਾਹਰ ਤਾਂ ਖੋਲ ਮੇਰਾ।
ਖੋਲ ਦੇ ਯਾਰ,
ਤੂੰ ਆਈ ਕਿੱਥੇ ਖੋਲੀ ਆ? ਤੂੰ ਐਵੇਂ ਭਗਾਈ ਮਾਰੀ ਜਾਂਦਾ।
ਇਹ ਬਈ ਇਹਨੂੰ ਪਤਾ ਹੀ ਨਹੀਂ, ਇਹਨੂੰ ਆਪਣਾ ਹਿਸਾਬ ਕਿਤਾਬ ਆ ਬਈ। ਆ ਕਬੂਤਰ ਉਰਲੇ ਸਾਰੇ ਮੇਰੇ ਆ,
ਤੂੰ ਆਦਾ ਲੈ ਲਈ ਫਿਰ ਜਗ੍ਹਾ ਤੇਰਾ ਬਾਹਰ ਖੋਲ।
ਛੱਡ ਦੇ ਮੇਰੇ ਹੀ ਵਿੱਚ
ਉਹ ਛੱਡ ਦੂੰਗਾ ਫਿਰ, ਤੂੰ ਆ ਬਾਹਰ ਤਾਂ ਖੋਲਾ।
ਬਾਹਰ ਬਈ, ਜਿਵੇਂ ਅੰਦਰ ਵੜ ਗਿਆ ਨਿਕਲਿਆ ਬਾਹਰ
ਜਦੋਂ ਮੈਂ ਮੈਂ ਤਾਂ ਨਿਕਲਿਆ ਆਊਂਗਾ ਫਿਰ।
ਨਿਕਲਿਆ
ਫਿਰ ਤੂੰ ਗੇਟ ਚ ਕੋਈ ਨਿਕਲੇਗਾ।
ਮੈਂ ਮੈਂ ਉਹ ਤੂੰ ਖੋਲ ਯਾਰ।
ਫਿਰ ਗੇਟ ਚ ਨਿਕਲਿਆ ਉੱਥੋਂ। ਕਬੂਤਰ ਤੇਰਾ ਨਿੰਮ ਤੇ ਬੈਠਾ ਵਿੱਚ, ਛੱਡ ਦੇ,
ਉਹ ਚੰਗਾ ਛੱਡ ਦੂੰਗਾ, ਚੰਗਾ ਲੈ ਫਿਰ ਛੱਡ ਦੂੰਗਾ। ਲੈ ਤੂੰ ਬਾਹਰ ਖੋਲ, ਚੰਗਾ ਛੱਡ ਦਿੰਦਾ ਮੈਂ। ਲੈ ਛੱਡ ਛੱਡ।
ਛੱਡ ਦੇ ਫਿਰ, ਛੱਡ ਦੇ, ਹੁਣੀ ਖੋਲ ਦਿੰਦਾ ਮੈਂ।
ਖੋਲ
ਉਹ ਤੂੰ ਖੋਲ ਫਿਰ।
ਖੋਲ ਦੇ,
ਛੱਡ ਦੇ ਯਾਰ, ਮੈਂ ਖੋਲ ਦੂੰ ਯਾਰ।
ਉਹ ਨਾ ਮੇਰਾ ਮੈਨੂੰ ਮੈਂ ਨਹਾਉਣਾ ਯਾਰ ਜੇ ਉਹ ਫਿਰ ਮੈਂ ਤਾਂ ਗਾਲਾਂ ਲਾਏਂਗਾ ਫਿਰ।
ਖੋਲ ਦੇ।
ਐ ਕਿਵੇਂ ਗਾਲਾਂ ਲਾਂਗਾ ਚੱਕ ਕੇ ਮਾਰਦਾ ਰੂੜੀ ਤੇ ਮੈਂ।
ਚੰਗਾ ਖੋਲ, ਬਾਹਰ ਖੋਲ, ਚੰਗਾ ਬਾਹਰ ਖੋਲ।
ਆ ਗਏ ਜੀ ਇੱਧਰਲੇ ਘਰੇ। ਲਿਓ ਪ੍ਰੀਤ ਨੂੰ ਰੋਟੀ ਪਾਣੀ ਖਵਾ ਪਿਆ ਤਾਂ ਆਪ ਰੋਟੀ ਪਾਣੀ ਖਾ ਪੀ ਲਿਆ, ਨਹਾ ਕੇ ਹਟ ਸੀ ਗਿਆ ਨਾ, ਨਹਾਉਣ ਸਾਰ ਮੈਂ ਇੱਧਰ ਆ ਗਿਆ। ਮੇਰੇ ਯਾਦ ਆ ਗਿਆ, ਮੈਂ ਕਿਹਾ ਵੀ ਪਹਿਲਾਂ ਖੁੱਡੇ ਆਂਦੀਆਂ ਲਾਈਟਾਂ ਲੂਟਾਂ ਛੱਡ ਕੇ ਗਿਆ ਨਾ ਬਾਹਰ, ਇਹ ਬੰਦ ਪਿਆ ਸੀ, ਮੈਂ ਹਨੇਰਾ ਹੋਇਆ ਪਿਆ ਹੋਊਗਾ, ਪਹਿਲਾਂ ਚਾਨਣ ਕਰਿਆ ਕਿ ਮੈਂ ਉਧਰ ਫੇਰ ਆ ਕੇ ਲੇੜ ਲੁੜ ਪਾਵਾਂਗੇ। ਇੱਕ ਵਾਰ ਉਧਰ ਗੇਮ ਖੇਡਣ ਦੀ ਆਦਤ ਪਈ ਹੈ, ਮੈਂ ਗੇਮ ਉਧਰ ਬੈਠ ਕੇ ਖੇਡਦਾ ਨਾ, ਬਾਅਦ ਚ ਇੱਧਰ ਆ ਜਾਂਦਾ ਹੁੰਦਾ, ਕਿਉਂਕਿ ਉਧਰ ਫਿਰ ਏਸੀ 'ਚ ਨਾ ਫਿਰ ਫੋਨ ਹੀਟ ਨਹੀਂ ਹੁੰਦਾ, ਨਹੀਂ ਫੋਨ ਹੀਟ ਬਾਹਲਾ ਹੁੰਦਾ ਤਾਂ ਕਰਕੇ। ਤੇ ਹੁਣ ਲੀਓ ਪ੍ਰੀਤ ਰਾਖੀ ਤੇ ਹੁੰਦਾ ਇੱਥੇ, ਫਿਰ ਮੈਂ ਰਾਤ ਨੂੰ ਆਇਆ ਇਹਨਾਂ ਨੇ ਇੱਥੇ, ਕੋਈ ਚੱਕਰ ਨਹੀਂ। ਬਾਕੀ ਫਿਰ ਮੇਰਾ ਪਤਾ ਮੈਂ ਤੁਰਿਆ ਹੀ ਫਿਰਦਾ, ਕਦੇ ਇੱਧਰ ਕਦੇ ਉੱਧਰ, ਆਈਂ ਚੱਲੀ ਜਾਂਦਾ ਰਹਿੰਦਾ। ਲਿਓ ਓਲੀਓ ਮਾਨਾ ਗਰੁੱਪ ਤੇ ਓਕੇ ਬ్రో। ਬਸ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਹੋ ਗਿਆ ਸੀਗਾ, ਜਿੰਦੇ ਕੁੰਡੇ ਲਾ ਤੇ ਸਾਰਾ ਕੁਝ ਦੇਖ ਕਰ ਲਿਆ, ਸੈੱਟ ਵੈਟ ਆ ਸਾਰੀਆਂ ਹਨਾ। ਤੇ ਉਹ ਬਈ ਅਮਰੀਕੀ ਨੂੰ ਉਹ ਕਬੂਤਰ ਨਹੀਂ ਦਿੱਤਾ। ਚੋਬਰ ਕਹਿੰਦਾ ਇਹ ਨਹੀਂ ਦੇਣਾ, ਕਹਿੰਦਾ ਯਾਰ ਇਹਨਾਂ ਪਹਿਲਾਂ ਮਿੰਨਤਾਂ ਕਢਾਉਣਾ, ਗੇੜੇ ਲਾਉਣੇ, ਕਹਿੰਦਾ ਪਹਿਲਾਂ ਜਿਵੇਂ ਜਿੰਨੇ ਆਪਾਂ ਲਾਏ ਫਿਰ ਦੇਵਾਂਗੇ। ਮੈਂ ਤੂੰ ਛੱਡ ਪਰਾਂ ਯਾਰ, ਕਿਉਂ ਯਾਰ, ਉਹ ਤਾਂ ਜਿਹੋ ਜਿਹਾ ਹੈਗਾ ਹੈਗਾ, ਆਪਾਂ ਕਾਹਤੋਂ ਮੈਂ ਉਹਦੇ ਨਾਲ ਉਹ ਕੌਲ ਮਾਰਨਾ ਹਨਾ। ਉਹ ਚੋਬਰ ਦੇ ਕਹਿਣ ਤੇ ਅਮਰੀਕੀ ਨੂੰ ਮੈਂ ਕਬੂਤਰ ਲਿਜਾਣ ਦਿੱਤਾ। ਮੈਂ ਕਬੂਤਰ ਛੱਡ ਜਾਏ ਬੇਲੀ ਇੱਥੇ ਦਸ ਦਿਨ ਮੈਂ ਸਾਡੇ, ਮੈਂ ਕਿਹਾ ਇੱਥੇ ਗੇੜੇ ਲਾ ਫਿਰ ਤੈਨੂੰ ਦੇਵਾਂਗੇ ਜੀ। ਫਿਰ ਬਾਅਦ ਚ ਮੈਨੂੰ ਤਰਸ ਜਿਹਾ ਵੀ ਆਇਆ ਜਦੋਂ ਜਾ ਵੜਾ, ਯਾਰ ਕੀ ਯਾਰ ਬੁੜਾ ਬੰਦਾ ਹੈ ਭੈਣ ਚੋ, ਆਪ ਤਾਂ ਜਿਹੋ ਜਿਹੀਆਂ ਕਰਤੂਤਾਂ ਹੈਗੀਆਂ ਹੈਗੀਆਂ, ਆਪਾਂ ਤਾਂ ਨਹੀਂ ਉਹੋ ਜਿਹੇ ਹੋਣਾ। ਚੱਲ ਕੱਲ ਨੂੰ ਫੜਾ ਫੜੂ ਦੇਵਾਂਗੇ, ਨੂੰ ਕਹਿ ਦਾਂਗੇ ਲੈ ਆ ਯਾਰ, ਐਵੇਂ ਤੂੰ ਭੈਣ ਦੇ ਨਾਲ ਸਾਨੂੰ ਡੋਬੇਗਾ। ਤੇ ਬਾਕੀ ਓਕੇ ਆ, ਸੈੱਟ ਆ, ਬਸ ਆਹੀ ਕੁਝ ਚੱਲਦਾ ਹਨਾ। ਆਈਂ ਦਿਨ ਟਪਾਉਣੇ ਹੁੰਦੇ ਆ, ਆਹੀ ਕੁਝ ਕਰਨਾ ਹੁੰਦਾ। ਕੁਝ ਬੱਚਿਆਂ ਦੇ ਠੱਲਾਂ ਹੀ ਪਾਈਆਂ, ਇੱਕ ਰੱਤੀ ਦੇ ਬੱਚੇ ਠੱਲ ਪਾਈ ਅੱਜ, ਇੱਕ ਉਹ ਵੱਡੇ ਸ਼ਾਖ ਦੇ ਪਾਈ ਆ, ਇੱਕ ਦੋ ਤਿੰਨ, ਇੱਕ ਥਰੜੇ ਦੇ ਪਾਈ ਆ ਚਾਰ ਤੇ ਇੱਕ ਉਹਦੇ ਪਾਈ ਆ ਪੰਜ, ਪੰਜ ਇੱਕ ਦੋ ਪੰਜ ਬੱਚਿਆਂ ਦੇ ਠੱਲਾਂ ਪਾਤੀਆਂ ਜੀ, ਪੰਜ ਖਣੀ ਛੇ ਬੱਚਿਆਂ ਦੇ ਮੇਰੇ ਹਿਸਾਬ ਨਾਲ। ਓਕੇ ਬਾ ਐਂਡਿੰਗ ਕਰ ਦੇਣਾ, ਬੜਾ ਸਰੀਰ ਜਿਹਾ ਨੰਗਾ ਜਿਹਾ ਹੋਇਆ। ਬਾਏ ਬਾਏ, ਗੁੱਡ ਨਾਈਟ ਸੋਏ ਸਾਰੇ।